ਹਾਂਜੀ, ਇਹ ਲਈਆਂ ਨੇ ਆਪਾਂ ਲੌਕੀਆਂ ਤੇ ਇਹਨਾਂ ਦੇ ਬਣਾਵਾਂਗੇ ਆਪਾਂ ਕੋਫਤੇ। ਤੇ ਇਹ ਵਿੱਚੋਂ ਬਹੁਤ ਕੂਲੀਆਂ ਨੇ, ਮੈਂ ਦੇਖੀਆਂ ਸੀਗੀਆਂ, ਬਿਲਕੁਲ ਐਨ ਕੂਲੀਆਂ ਨੇ। ਤੇ ਇਹਨਾਂ ਦੇ ਆਪਾਂ ਕੱਦੂਕਸ਼ ਕਰਕੇ ਤੇ ਫਿਰ ਆਪਾਂ ਇਹਨਾਂ ਦੇ ਬਣਾਉਂਦੇ ਆ ਕੋਫਤੇ ਤੇ ਫਿਰ ਬਣਾਵਾਂਗੇ ਸਬਜ਼ੀ, ਕਿਉਂਕਿ ਬੱਚੇ ਵੈਸੇ ਘੱਟ ਸਬਜ਼ੀ ਖਾਂਦੇ ਆ, ਕਿਉਂਕਿ ਸਬਜ਼ੀ ਵੈਸੇ ਤਾਂ ਮੈਂ ਦੁੱਧ ਪਾ ਕੇ ਬਣਾਉਂਦੀ ਆ, ਪਰ ਫਿਰ ਵੀ ਬੱਚੇ ਥੋੜ੍ਹੀ ਘੱਟ ਖਾਂਦੇ ਆ। ਤੇ ਮੈਂ ਕਿਹਾ ਚਲੋ ਕੋਫਤਿਆਂ ਵਾਲੀ ਤਰੀ ਵਾਲੀ ਸਬਜ਼ੀ ਜਿਹੜੀ ਨਾ, ਤੇ ਉਹ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ, ਫਿਰ ਮੈਂ ਕਿਹਾ ਚਲੋ ਇਹੀ ਬਣਾ ਲੈਂਦੇ ਹਾਂ। ਸੋ ਆਪਾਂ ਕਰਦੇ ਹਾਂ ਤਿਆਰੀ। ਇਹਦੇ ਲਈ ਲਈਆਂ ਨੇ ਆਪਾਂ ਦੋ ਲੌਕੀਆਂ, ਕੱਦੂਕਸ਼ ਕਰ ਲਏ ਨੇ ਤੇ ਹੁਣ ਆਪਾਂ ਇਹਨੂੰ ਨਾ ਇਹਦੇ 'ਚ ਪਾਣੀ ਨਿਚੋੜ ਲਾਂਗੇ। ਇਸ ਤਰ੍ਹਾਂ ਆਪਾਂ ਸਾਰਾ ਪਾਣੀ ਨਿਚੋੜ ਲਾਂਗੇ ਇਹਦਾ। ਇਹ ਪਾਣੀ ਵੀ ਆਪਾਂ ਡੋਲਣਾ ਨਹੀਂ, ਇਹਦੀ ਵੀ ਆਪਾਂ ਵਰਤੋਂ ਕਰ ਲੈਣੀ ਆ ਸਬਜ਼ੀ ਦੇ ਵਿੱਚ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਨਿਚੋੜ ਲਾਂਗੇ ਤੇ ਇਸ ਤਰ੍ਹਾਂ ਆਪਾਂ ਸਾਰੇ ਨੂੰ ਨਿਚੋੜ ਕੇ ਤੇ ਵੇਸਣ ਪਾ ਕੇ ਤੇ ਮਸਾਲੇ ਪਾ ਕੇ ਤੇ ਆਪਾਂ ਇਹਦੇ ਕੋਫਤੇ ਤਿਆਰ ਕਰ ਲਾਂਗੇ। ਹਾਂਜੀ, ਇਹਦੇ ਲਈ ਆਪਾਂ ਲਿਆ ਏ ਨਮਕ, ਆਹ ਕਾਲੀ ਮਿਰਚ ਵਾਲਾ ਨਮਕ ਲਿਆ ਤੇ ਵੇਸਣ ਆਪਾਂ ਪਹਿਲਾਂ ਵਿੱਚ ਮਿਕਸ ਕਰਤਾ। ਤੇ ਆਹ ਲਈਆਂ ਨੇ ਆਪਾਂ ਲਾਲ ਮਿਰਚਾਂ ਤੇ ਆਹ ਲੈ ਲਿਆ ਆਪਾਂ ਜੀਰਾ ਪਾਊਡਰ ਤੇ ਆਹ ਲਈ ਹੈ ਕੱਲੀ ਕਾਲੀ ਮਿਰਚ ਤੇ ਆਹ ਲਿਆ ਹੈ ਥੋੜ੍ਹਾ ਜਿਹਾ ਚਾਟ ਮਸਾਲਾ। ਇਹਦੇ ਨਾਲ ਆਪਣੇ ਕੋਫਤੇ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਤੇ ਆਪਾਂ ਮਾੜਾ ਜਿਹਾ ਲਿਆ ਹੈ ਕਲਰ ਵਾਸਤੇ ਹਲਦੀ, ਤੇ ਇਹਨੂੰ ਆਪਾਂ ਹੁਣ ਕਰ ਲੈਂਦੇ ਹਾਂ ਤਿਆਰ। ਹਾਂਜੀ, ਆਹ ਦੇਖੋ ਆਪਾਂ ਨਾ ਇਹਦੇ ਵਿੱਚ ਲੂਣ, ਮਿਰਚ, ਜੀਰਾ ਪਾਊਡਰ ਵਗੈਰਾ ਸਾਰਾ ਕੁਝ ਪਾ ਕੇ ਨਾ ਤੇ ਆਪਾਂ ਇਹਨੂੰ ਤਿਆਰ ਕਰ ਲਿਆ। ਤੇ ਆਹ ਲੈ ਲਿਆ ਆਪਾਂ ਤੇਲ ਤੇ ਇਹਦੇ ਨਾਲ ਆਪਾਂ ਛੋਟੇ ਛੋਟੇ ਪੇੜੇ ਬਣਾ ਲਾਂਗੇ। ਤੇ ਪੇੜੇ ਬਣਾਉਣ ਤੋਂ ਬਾਅਦ ਤੇ ਬਸ ਆਪਾਂ ਇਹਨਾਂ ਨੂੰ ਫਰਾਈ ਕਰਕੇ ਤੇ ਇਹ ਆਪਣੇ ਬਣ ਜਾਣਗੇ ਕੋਫਤੇ। ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਟਮਾਟਰ ਦਾ ਤੜਕਾ ਲਗਾਵਾਂਗੇ। ਤੇ ਆਹ ਦੇਖੋ ਕਿੰਨਾ ਸੋਹਣਾ ਇਹਦਾ ਬੈਟਰ ਤਿਆਰ ਹੋਇਆ ਨਾ, ਮਤਲਬ ਕਿ ਆਹ ਆਹ ਦੇਖੋ ਬਹੁਤ ਸੋਹਣਾ ਇਹ ਇਸ ਤਰ੍ਹਾਂ ਬਣ ਜਾਏਗਾ। ਤੇ ਦੋਵਾਂ ਹੱਥਾਂ ਦੇ ਨਾਲ ਬਣਾਵਾਂਗੀ ਨਾ ਮੈਂ ਤੇ ਬਹੁਤ ਹੀ ਸੋਹਣਾ ਬਣੇਗਾ।
ਇਸ ਤਰ੍ਹਾਂ। ਆ ਦੇਖੋ, ਆਪਣਾ ਤੇਲ ਪੂਰੀ ਤਰ੍ਹਾਂ ਨਾਲ ਗਰਮ ਹੋ ਗਿਆ ਤੇ ਆ ਪਤਾ ਲੱਗਦਾ ਪਿਆ, ਮਤਲਬ ਉਸੇ ਤਰ੍ਹਾਂ ਭਾਫ ਵਿੱਚੋਂ ਉੱਡ ਰਹੀ ਆ। ਤੇ ਇੱਧਰ ਆਪਾਂ ਕੋਫਤੇ ਬਣਾ ਕੇ ਰੱਖ ਲਏ ਆ। ਤੇ ਇਹ ਹੁਣ ਆਪਾਂ ਇੱਧਰ ਇਹ ਨਾ ਮੈਂ ਤੇਲ ਥੋੜ੍ਹਾ ਜਿਹਾ ਘੱਟ ਪਾਉਂਦੀ ਹਾਂ, ਫਿਰ ਗਰਮ ਤੇਲ ਨੂੰ ਹੈ ਨਾ ਬੰਦਾ ਜ਼ਿਆਦਾ ਸੁੱਟਣ ਨੂੰ ਵੀ ਨਹੀਂ ਜੀਅ ਕਰਦਾ ਅਤੇ ਵਰਤਣ ਨੂੰ ਵੀ ਨਹੀਂ ਜੀਅ ਕਰਦਾ ਵੀ ਜ਼ਿਆਦਾ ਕਾਲਾ ਹੋਇਆ ਤੇਲ, ਅਤੇ ਤਾਂ ਕਰਕੇ। ਅਤੇ ਇਹ ਹੁਣ ਬਾਅਦ 'ਚ ਆਪਾਂ ਨਾ ਇਹਨੂੰ ਸਿਮ ਕਰ ਦਾਂਗੇ, ਜਿਵੇਂ ਹੁਣ ਇੱਕ ਵਾਰੀ ਬਹੁਤ ਤੇਜ਼ ਆ ਨਾ, ਅਤੇ ਸਿਮ 'ਤੇ ਰਾੜਾਂਗੇ ਇਹਨਾਂ ਨੂੰ। ਅਤੇ ਹੁਣ ਆਪਾਂ ਇਹਨੂੰ ਗੈਸ ਨੂੰ ਸਿਮ ਕਰ ਦਿੰਦੇ ਹਾਂ ਅਤੇ ਹੌਲੀ ਹੌਲੀ ਇਹ ਰੜਨਗੇ। ਆਹ ਦੇਖੋ ਕਿੰਨੇ ਸੋਹਣੇ ਆਪਣੇ ਕੋਫਤੇ ਬਣ ਗਏ ਨੇ, ਆਹ ਦੇਖੋ। ਅਤੇ ਹੁਣ ਆਪਾਂ ਇਹਨਾਂ ਨੂੰ ਇੱਧਰ ਬਾਹਰ ਕੱਢ ਲਾਂਗੇ। ਹੁਣ ਆਪਾਂ ਇੱਧਰ ਇਹਨੂੰ ਅੱਗ ਨੂੰ ਕਰਤਾ ਤੇਜ਼ ਇੱਕ ਵਾਰੀ, ਅਤੇ ਆਪਾਂ ਇੱਕ ਪਾਇਆ ਸੀਗਾ ਅਤੇ ਦੇਖਿਆ ਥੋੜ੍ਹਾ ਜਿਹਾ ਨਾ ਹਜੇ ਹੋਰ ਹੁਣ ਦੁਬਾਰਾ ਗਰਮ ਹੋਊਗਾ ਨਾ, ਫਿਰ ਬਾਕੀ ਦੇ ਪਾਉਂਗੀ ਮੈਂ। ਇੱਕ ਪਾ ਕੇ ਚੈੱਕ ਕੀਤਾ। ਅਤੇ ਇਹਦੇ ਵਿੱਚ ਨਾ ਜਿਵੇਂ ਆਹ ਬਣੇ ਨੇ, ਜੇ ਹੈ ਨਾ ਤੁਹਾਡੇ ਕੋਲੋਂ ਵੇਸਣ ਵੱਧ ਪੈ ਜੇ ਜਾਂ ਕਿਸ ਤਰ੍ਹਾਂ, ਅਤੇ ਘਬਰਾਉਣ ਦੀ ਵੀ ਨਹੀਂ ਲੋੜ ਹੁੰਦੀ। ਇਹਦੇ ਨਾਲ ਇਹਨੂੰ ਇੱਦਾਂ ਕਰਕੇ ਨਾ, ਇੱਦਾਂ ਵਿੱਚ ਆਹ ਫੋਕ ਦੇ ਨਾਲ ਇਹਨੂੰ ਇੱਦਾਂ ਕਰ ਲਓ ਅਤੇ ਮਤਲਬ ਉਹ ਤਾਂ ਵੀ ਵਧੀਆ ਬਣ ਜਾਣਗੇ। ਵੀ ਮੈਨੂੰ ਤਾਂ ਜ਼ਰੂਰਤ ਨਹੀਂ ਪਈ ਕਿਉਂਕਿ ਮੇਰਾ ਮਿਕਸਚਰ ਬਹੁਤ ਵਧੀਆ ਬਣ ਗਿਆ ਸੀਗਾ। ਅਤੇ ਜੇ ਮਤਲਬ ਆਪਾਂ ਨੂੰ ਲੱਗੇ ਵੀ ਥੋੜ੍ਹੇ ਸਖਤ ਨੇ, ਇਹ ਤਾਂ ਦੇਖੋ ਆ ਵਿੱਚੋਂ ਕਿੱਦਾਂ ਪੋਲੇ ਨੇ, ਜੇ ਆਪਾਂ ਨੂੰ ਜ਼ਰੂਰਤ ਨਹੀਂ ਪਈ। ਅਤੇ ਹੁਣ ਇੱਧਰ ਆਪਣਾ ਤੇਲ ਦੁਬਾਰਾ ਹੋ ਗਿਆ ਗਰਮ, ਅਤੇ ਆਪਣਾ ਤੇਲ ਹੋ ਗਿਆ ਸੀ ਦੁਬਾਰਾ ਗਰਮ, ਅਤੇ ਆਪਾਂ ਆਹ ਵੀ ਪਾ ਦਿੰਦੇ ਹਾਂ ਇੱਕ ਇੱਕ ਕਰਕੇ ਚੁੱਕ ਕੇ ਨਾ, ਅਤੇ ਪਾ ਦਿੰਦੇ ਹਾਂ, ਅਤੇ ਇਹ ਆਪਣੀ ਸਬਜ਼ੀ ਬਹੁਤ ਹੀ ਵਧੀਆ ਬਣ ਜਾਊ। ਬੱਚੇ ਪੁੱਛ ਰਹੇ ਸੀ, ਕਹਿੰਦੇ ਮਨਚੂਰੀਅਨ ਬਣਾਇਆ? ਮੈਂ ਕਿਹਾ ਮਨਚੂਰੀਅਨ ਨਹੀਂ, ਕੱਦੂ ਕੋਫਤੇ ਦੀ ਸਬਜ਼ੀ ਆ। ਤੇ ਕਹਿੰਦੇ ਲੱਗ ਤਾਂ ਉਵੇਂ ਰਹੇ ਆ। ਤੇ ਮੈਂ ਕਿਹਾ ਵੀ ਤੁਸੀਂ ਖਾਣੇ ਆ ਤੇ ਖਾ ਸਕਦੇ ਆ ਵਿੱਚੋਂ ਇੱਕ ਦੋ। ਤੇ ਇਸ ਤਰ੍ਹਾਂ ਇਹਨੂੰ ਆਪਾਂ ਆਹ ਦੇਖੋ, ਹੁਣ ਆਪਾਂ ਇਹਨੂੰ ਜਦੋਂ ਇੱਕ ਵਾਰੀ ਪਲਟਾ ਦਿਆਂਗੇ ਨਾ, ਤੇ ਨਾਲ ਦੀ ਨਾਲ ਸਿਮ ਕਰ ਦਿਆਂਗੇ, ਫਿਰ ਇਹ ਬਹੁਤ ਹੀ ਜ਼ਿਆਦਾ ਸੋਹਣੇ ਬਣਦੇ ਆ। ਦੇਖੋ ਇਹਨਾਂ ਦੀ ਸ਼ੇਪ ਕਿੰਨੇ ਜ਼ਿਆਦਾ ਸੋਹਣੇ ਬਣੇ ਨੇ। ਕਰ ਲਿਆ ਆਪਾਂ ਤਾਂ ਤਿਆਰ। ਪਿਆਜ਼, ਟਮਾਟਰ ਤੇ ਲਸਣ, ਹਰੀਆਂ ਮਿਰਚਾਂ ਅੱਜ ਖਤਮ ਨੇ, ਤੇ ਇਹ ਆਪਾਂ ਇਹਦੇ ਵਿੱਚ ਪਾ ਕੇ ਤੇ ਗ੍ਰਾਈਂਡ ਕਰ ਲਾਂਗੇ। ਤੇ ਇੱਧਰ ਆਹ ਦੇਖੋ ਆਪਣੇ ਆ ਕਿੱਡੇ ਸੋਹਣੇ ਬਣੇ ਨੇ ਸਾਰੇ। ਇਹਨਾਂ ਨੂੰ ਨਾ ਹੁਣ ਆਹ ਦੂਸਰੀ ਛਾਨਣੀ ਦੇ ਵਿੱਚ ਪਾ ਕੇ ਨਾ, ਬਿਲਕੁਲ ਦੇਖੋ ਕਿੰਨੇ ਡਰਾਈ ਨੇ, ਕਿੰਨੇ ਸੋਹਣੇ ਨੇ।
ਬੜੇ ਸੋਹਣੇ ਬਣੇ ਨੇ ਸਾਰੇ। ਇਹ ਆਪਣਾ ਮਸਾਲਾ ਦੇਖੋ ਭੁੱਜ ਗਿਆ, ਜਾਲੀਦਾਰ ਬਣ ਗਿਆ ਤੇ ਤੇਲ ਛੱਡ ਗਿਆ। ਤੇ ਇਹਦੀ ਨਾ ਤਰੀ ਵਧੀਆ ਬਣਦੀ ਆ, ਇਸ ਕਰਕੇ ਬੱਚੇ ਚਲੋ ਖੁਸ਼ ਹੋ ਕੇ ਖਾ ਲੈਂਦੇ, ਤਾਂ ਫਿਰ ਮੈਨੂੰ ਹੁੰਦਾ ਵੀ ਚੱਲ ਇਸ ਤਰ੍ਹਾਂ ਹੀ ਬਣਾ ਲਵਾਂ। ਤੇ ਸਾਡੇ ਵਰਗਿਆਂ ਨੂੰ ਵੀ ਹੁੰਦਾ ਵੀ ਚੱਲ ਹੈ ਨਾ, ਹੁਣ ਅੰਡੇ ਅੱਧੀਆਂ ਦਾੜ੍ਹਾਂ 'ਤੇ ਹੈਗੀਆਂ। ਤੇ ਆਹ ਆਪਾਂ ਪਾ ਲਿਆ ਜੀ ਨਮਕ, ਤੇ ਇਹ ਛੋਟੇ ਚਮਚੇ ਨਾਲ ਅੱਜ ਪਾਉਂਦੀ ਪਈ ਹਾਂ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਹਰੀਆਂ ਮਿਰਚਾਂ ਨਹੀਂ ਸੀ ਹੈਗੀਆਂ, ਤੇ ਆਹ ਲਾਲ ਮਿਰਚਾਂ ਪਾਈਆਂ ਨੇ। ਤੇ ਆਹ ਆਪਾਂ ਪਾ ਲਈਏ ਹਲਦੀ। ਇਹ ਨਾ ਹਲਦੀ ਆਪਣੀ ਘਰ ਦੀ ਹੈ ਤੇ ਬਹੁਤ ਵਧੀਆ, ਥੋੜ੍ਹੀ ਘੱਟ ਹੀ ਪੈਂਦੀ ਹੈ। ਤੇ ਹੁਣ ਆਪਾਂ ਪਾ ਲਾਂਗੇ ਜੀਰਾ ਪਾਊਡਰ। ਓਹੋ, ਕੜਛੀ 'ਚ ਵੱਜ ਕੇ ਡੁੱਲ੍ਹ ਹੀ ਗਿਆ। ਤੇ ਬਸ ਕਾਲੀਆਂ ਮਿਰਚਾਂ ਤਾਂ ਉਹਦੇ 'ਚ ਮਿਕਸ ਕੀਤੀਆਂ ਹੋਈਆਂ। ਇਹ ਦੇਖੋ ਕਿੰਨਾ ਸੋਹਣਾ ਮਸਾਲਾ ਭੁੱਜਿਆ। ਇਹ ਆਪਣਾ ਤੜਕਾ ਹੀ ਬਸ ਵਧੀਆ ਬਣ ਜਾਵੇ ਨਾ, ਫਿਰ ਆਪਣੀ ਸਬਜ਼ੀ। ਇਹਦੇ 'ਚ ਹੁਣ ਆਪਾਂ ਥੋੜ੍ਹਾ ਜਿਹਾ ਇੱਕ ਵਾਰੀ ਪਾਣੀ ਪਾਵਾਂਗੇ। ਤੇ ਬਸ ਹੋਰ ਤੇ ਆਪਾਂ ਇਹਦੇ ਵਿੱਚ ਕੁਛ ਵੀ ਨਹੀਂ ਪਾਉਣੇ।